ਹਾਂਜੀ ਬਾਈ ਜੀ, ਜਿਹੜੇ ਜਰਮਨ ਸ਼ੈਫਰਡ ਡੌਗ ਦਾ ਟ੍ਰੀਟਮੈਂਟ ਕਰਿਆ ਸੀਗਾ ਤੇ ਇਹਨੂੰ ਬੁਖਾਰ ਸੀ 105 ਤੇ ਪੇਟ ਦੇ ਵਿੱਚ ਇਨਫੈਕਸ਼ਨ ਸੀਗੀ, ਉਲਟੀਆਂ ਬਹੁਤ ਜ਼ਿਆਦਾ ਕਰਦਾ ਸੀਗਾ, ਖਾਣਾ ਪੀਣਾ ਛੱਡ ਗਿਆ ਸੀਗਾ ਤੇ ਆਪਾਂ ਇਹਦਾ ਟ੍ਰੀਟਮੈਂਟ ਕਰਿਆ ਸੀਗਾ। ਤੇ ਬਾਕੀ ਬਾਈ ਨੂੰ ਪੁੱਛਦੇ ਆ ਕਿਵੇਂ ਲੱਗਿਆ ਤੇ ਹੁਣ ਹਾਲਤ ਕੀ ਨੇਗੇ, ਦੱਸੋ ਬਾਈ।
ਪਹਿਲਾਂ ਬਾਈ ਇਹ ਖਾਣਾ ਪੀਣਾ ਸਾਰਾ ਕੁਝ ਛੱਡ ਗਿਆ ਸੀਗਾ।
ਅੱਛਾ ਜੀ।
ਤੇ ਉਲਟੀ ਬਹੁਤ ਜ਼ਿਆਦਾ ਕਰਨ ਲੱਗ ਗਿਆ ਸੀਗਾ।
ਠੀਕ ਹੈ ਜੀ।
ਤੇ ਬਾਕੀ ਇਨਫੈਕਸ਼ਨ ਵਗੈਰਾ ਬਹੁਤ ਵੱਧ ਗਈ ਸੀ ਇਹਦੇ 'ਚ।
ਠੀਕ ਹੈ ਜੀ।
ਤੇ ਉਦੋਂ ਬਾਅਦ 'ਚੋਂ ਇਹ ਜਮਾ ਸੁਸਤ ਹੋ ਕੇ ਪੈ ਗਿਆ ਸੀਗਾ।
ਠੀਕ ਹੈ ਜੀ।
ਜੀਭ ਨੀਲੀ ਪੈਣ ਲੱਗ ਗਈ ਸੀ ਇਹਦੀ।
ਤੇ ਆਪਾਂ ਟ੍ਰੀਟਮੈਂਟ ਕਰਿਆ, ਕਿਵੇਂ ਲੱਗਿਆ ਤੁਹਾਨੂੰ?
ਬਹੁਤ ਵਧੀਆ ਜੀ।
ਤੇ ਹੁਣ ਕਿਵੇਂ ਹੈਗਾ ਹਾਲਤ ਇਹਦੀ ਕੀ ਆ?
ਹੁਣ ਜਮਾ ਓਕੇ ਪ੍ਰੋਪਰ ਹੈ ਜੀ।
ਖਾਂਦਾ ਪੀਂਦਾ?
ਖਾਂਦਾ ਪੀਂਦਾ ਸਹੀ ਹੈ ਜੀ।
ਠੀਕ ਹੈ, ਵਧੀਆ?
ਹਾਂਜੀ।
ਪਾਣੀ ਪੂਣੀ ਵਧੀਆ ਪੀਂਦਾ?
ਪਾਣੀ ਪੂਣੀ ਵਧੀਆ ਜੀ।
ਉਲਟੀ ਤਾਂ ਨਹੀਂ ਕਰੀ?
ਨਾ ਜੀ, ਉਦੋਂ ਮੁੜ ਕੇ ਪੂਰਾ ਜੀ।
ਐਕਟਿਵ ਪੂਰਾ ਹੈਗਾ? ਮਾੜਾ ਦਿਖਾ ਦਿਓ ਇੱਕ ਵਾਰ।
ਹੂੰ।
ਕਿਵੇਂ ਲੱਗਿਆ ਟ੍ਰੀਟਮੈਂਟ?
ਜਿਵੇਂ ਆਪਾਂ ਕਹਿੰਦੇ ਨਾ ਵੀ 100 ਚ 100% ਖੁਸ਼ ਆ ਜੀ, ਉਹ ਗੱਲ ਹੈ।
ਹਾਂ, ਠੀਕ ਹੈ ਹੁਣ ਵਧੀਆ?
ਹਾਂ ਜੀ।
ਟ੍ਰੀਟਮੈਂਟ ਕਰਨ ਦਾ ਤਰੀਕਾ ਕਿਵੇਂ ਲੱਗਿਆ?
ਟ੍ਰੀਟਮੈਂਟ ਕਰਨ ਦਾ ਤਰੀਕਾ ਬਹੁਤ ਵਧੀਆ ਜੀ।
ਹੈ?
ਕੁੱਤੇ ਨੂੰ ਜਮੀ ਪਤਾ ਵੀ ਨਹੀਂ ਲੱਗਿਆ ਵੀ ਜਿਵੇਂ ਆਪਾਂ ਕੱਲ੍ਹ ਆਪਾਂ ਇੰਨੇ ਸਾਰੇ ਇੰਜੈਕਸ਼ਨ ਲਗਾਏ ਇਹਨੂੰ, ਕੁੱਤੇ ਨੂੰ ਬਿਲਕੁਲ ਪਤਾ ਹੀ ਨਹੀਂ ਲੱਗਿਆ।
ਹਾਂ ਹਾਂ ਠੀਕ ਹੈ ਜੀ।
ਹਾਂ।
ਬਾਕੀ ਇੰਜੈਕਸ਼ਨ ਆਪਾਂ ਸਾਰੇ ਆਈ ਵੀ ਦਿੱਤੇ ਤਾਂ ਕਰਕੇ ਵੀ ਥੋੜੇ ਜਿਹੇ ਆਪਾਂ ਮਸਲ ਚਲਾਉਣੇ ਹੈਗੇ, ਪੇਨ ਕਰਦੇ ਹੈਗੇ।
ਹਾਂ। ਹਾਂ। ਹਾਂ, ਉਹਦਾ ਮੈਨੂੰ ਜਮੀ ਪਤਾ ਵੀ ਨਹੀਂ ਲੱਗਿਆ।
ਠੀਕ।